ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਪੰਜਾਬ ਦੇ ਖਜ਼ਾਨਾ ਮੰਤਰੀ ਸ- ਅ, ਹਰਪਾਲ ਸਿੰਘ ਜੀ ਚੀਮਾ ਸਾਹਿਬ, ਅ, ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ, ਅ, ਹਰਭਜਨ ਈਟੀਓ ਜੀ ਕੈਬਨਿਟ ਮੰਤਰੀ ਸਾਹਿਬ, ਅ, ਵਰਿੰਦਰ ਗੋਇਲ ਜੀ, ਸਾਡੀ ਪਾਰਟੀ ਦੇ ਸਾਰੇ ਸੀਨੀਅਰ ਸਾਥੀ ਸਹਿਯੋਗੀ। ਅੱਜ ਅਸੀਂ ਪੰਜਾਬ ਦੇ ਮਾਣਯੋਗ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੂੰ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਅਸੀਂ ਮਿਲੇ ਔਰ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਜਿਸ ਦੇ ਵਿੱਚ ਅਸੀਂ ਬੇਨਤੀ ਕੀਤੀ ਹੈ ਅ, ਗਵਰਨਰ ਸਾਹਿਬ ਦੇ ਜ਼ਰੀਏ ਕੇਂਦਰ ਸਰਕਾਰ ਨੂੰ ਕਿ ਜੋ ਪਰਸੋਂ ਕੇਂਦਰ ਸਰਕਾਰ ਨੇ ਆਪ ਮੁਹਾਰੇ ਚੰਡੀਗੜ੍ਹ ਦੇ ਐਡਵਾਈਜ਼ਰ ਟੂ ਐਡਮਿਨਿਸਟ੍ਰੇਟਰ, ਯਾਨੀ ਕਿ ਗਵਰਨਰ ਸਾਹਿਬ ਦੇ ਐਡਵਾਈਜ਼ਰ ਦੀ ਪੋਸਟ ਨੂੰ ਬਦਲ ਕੇ, ਐਡਵਾਈਜ਼ਰ ਦੀ ਪੋਸਟ ਖਤਮ ਕਰਕੇ ਚੀਫ ਸੈਕਟਰੀ ਦੀ ਪੋਸਟ ਅ, ਬਣਾਉਣ ਜਾ ਰਹੇ ਨੇ, ਉਹਦਾ ਪੰਜਾਬ, ਪੰਜਾਬ ਦੇ ਤਿੰਨ ਕਰੋੜ ਪੰਜਾਬੀ, ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਸਖਤ ਸ਼ਬਦਾਂ ਦੇ ਵਿੱਚ ਉਹ ਇਹਦਾ ਵਿਰੋਧ ਕਰਦੀ ਹੈ। ਔਰ ਸਮਝ ਨਹੀਂ ਆ ਰਿਹਾ ਪੰਜਾਬ ਨੂੰ, ਪੰਜਾਬੀਆਂ ਨੂੰ ਕਿ ਇਹੋ ਜਿਹਾ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀ ਭਾਜਪਾ ਮੋਦੀ ਸਰਕਾਰ ਕਿਉਂ ਕਰ ਰਹੀ ਹੈ, ਕਿਉਂਕਿ ਸਮੇਂ-ਸਮੇਂ ਸਿਰ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਚੰਡੀਗੜ੍ਹ ਦੇ ਉੱਪਰ ਰਾਈਟਸ ਦੀ ਗੱਲ ਹੋਵੇ, ਚਾਹੇ ਅ, ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ ਤੇ ਚਾਹੇ ਪਿਛਲੇ ਸਮੇਂ ਦੇ ਵਿੱਚ ਜੋ ਯੂਨੀਅਨ ਟੈਰੀਟਰੀ ਦੀ ਦੀ ਅ, ਜੋ ਡੀਮਾਰਕੇਸ਼ਨ ਚੇਂਜ ਕਰਕੇ ਪੰਜਾਬ ਦਾ ਹੱਕ ਚੰਡੀਗੜ੍ਹ ਦੇ ਉੱਪਰੋਂ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਕੇਂਦਰ ਸਰਕਾਰ ਵੱਲੋਂ। ਇਹ ਜੋ ਪਰਸੋਂ ਇਹਨਾਂ ਨੇ ਐਡਵਾਈਜ਼ਰ ਖਤਮ ਕਰਕੇ ਚੀਫ ਸੈਕਟਰੀ ਲਗਾਉਣ ਦੀ ਕੋਝੀ ਚਾਲ ਚੱਲੀ ਹੈ, ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦਾ ਹੱਕ ਕੇਂਦਰ ਸਰਕਾਰ ਵੱਲੋਂ ਚੰਡੀਗੜ੍ਹ ਦੇ ਉੱਪਰ ਉਹਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਹੋ ਰਹੀਆਂ ਨੇ, ਜਦ ਕਿ ਅਸਲੀਅਤ ਇਹ ਹੈ ਜੋ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ, ਦੱਸਿਆ ਉਹਨਾਂ ਨੂੰ ਕਿ ਜਦੋਂ ਪੰਜਾਬ ਰੀਆਰਗੇਨਾਈਜ਼ ਹੋਇਆ ਸੀਗਾ, ਉਸ ਸਮੇਂ ਯੂਟੀ ਨੂੰ, ਯੂਨੀਅਨ ਟੈਰੀਟਰੀ, ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਦਾ ਜਿਹੜਾ ਸਟੇਟਸ ਸੀਗਾ ਉਹ ਟੈਂਪਰੇਰੀ ਅਰੇਂਜਮੈਂਟ ਸੀਗਾ ਬਿਟਵੀਨ ਪੰਜਾਬ ਐਂਡ ਚੰਡੀਗੜ੍ਹ, ਔਰ ਕਿਸੇ ਸਮੇਂ ਦੇ ਉੱਪਰ ਇਹ ਪੰਜ ਸਾਲ ਲਈ ਕਿਹਾ ਗਿਆ ਸੀਗਾ ਰਾਜੀਵ ਲੌਂਗੋਵਾਲ ਅਕੋਰਡ ਦੇ ਵਿੱਚ। ਪਰ ਉਸ ਤੋਂ ਬਾਅਦ ਕੇਂਦਰ ਸਰਕਾਰਾਂ ਨੇ, ਚਾਹੇ ਇਸ ਤੋਂ ਪਹਿਲਾਂ ਕਾਂਗਰਸ ਦੀ ਸੀ, ਚਾਹੇ ਹੁਣ ਬੀਜੇਪੀ ਦੀ ਹੈ, ਇਹਨਾਂ ਨੇ ਪੰਜਾਬ ਨੂੰ ਪੰਜਾਬ ਦਾ ਹੱਕ ਚੰਡੀਗੜ੍ਹ ਨੂੰ ਵਾਪਸ ਦੇਣ ਦੇ ਰੂਪ ਦੇ ਵਿੱਚ ਉਹ ਤਾਂ ਕੀਤਾ ਨਹੀਂ ਹੈਗਾ, ਤੇ ਸਮੇਂ-ਸਮੇਂ ਉੱਪਰ ਇਹ ਅ, ਜੋ ਜੋ ਕੁਝ ਚਾਲਾਂ ਚੱਲੀਆਂ ਜਾਂਦੀਆਂ ਨੇ ਕਿ ਪੰਜਾਬ ਤੋਂ ਚੰਡੀਗੜ੍ਹ ਖੋਹ ਲਿਆ ਜਾਵੇ। ਹੁਣ ਅਸੀਂ ਉਹੀ ਉਹਨਾਂ ਨੂੰ ਕਿਹਾ ਕਿ ਜਿਹੜਾ ਇੱਕ ਅਰੇਂਜਮੈਂਟ ਹੀ ਟੈਂਪਰੇਰੀ ਸੀਗਾ ਪੰਜ ਸਾਲ ਦੇ ਲਈ, ਉਸ ਜਗ੍ਹਾ ਦੇ ਉੱਪਰ ਤੁਸੀਂ ਫੁੱਲ ਫਲੈਜਡ ਚੀਫ ਸੈਕਟਰੀ ਕਿਵੇਂ ਲਗਾ ਸਕਦੇ ਹੋ? ਜਿਸ ਦਿਨ ਪੰਜਾਬ ਨੂੰ ਵਾਪਸ ਚੰਡੀਗੜ੍ਹ ਮਿਲ ਜਾਂਦਾ ਹੈ, ਕੀ ਇਹਦਾ ਮਤਲਬ ਇਹ ਹੋਏਗਾ ਕਿ ਪੰਜਾਬ ਦੇ ਦੀ- ਦੋ ਚੀਫ ਸੈਕਟਰੀ ਹੋਣਗੇ? ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਗਵਰਨਰ ਸਾਹਿਬ ਨੂੰ ਕਹੀਆਂ ਨੇ, ਉਹਨਾਂ ਨੇ ਐਗਰੀ ਵੀ ਕੀਤਾ ਇਸ ਗੱਲ ਨੂੰ ਔਰ ਕਿਹਾ ਕਿ ਕੇਂਦਰ ਸਰਕਾਰ ਤੱਕ, ਹੋਮ ਮਿਨਿਸਟਰੀ ਤੱਕ ਇਸ ਤਿੰਨ ਕਰੋੜ ਪੰਜਾਬੀਆਂ ਦੀ ਇਸ ਆਵਾਜ਼ ਨੂੰ ਪਹੁੰਚਾਉਣਗੇ, ਤਾਂ ਕਿ ਪੰਜਾਬ ਦੇ ਹੱਕਾਂ ਦੇ ਉੱਪਰ ਜੋ ਡਾਕਾ ਮਾਰਨ ਬੀਜੇਪੀ ਦੀ ਸਰਕਾਰ ਜਾ ਰਹੀ ਹੈ। ਇੱਕ ਪਾਸੇ ਤਾਂ ਇਹ ਕਿਹਾ ਕਰਦੇ ਸੀਗੇ, ਦਿੱਲੀ ਦੇ ਵਿੱਚ ਬੀਜੇਪੀ ਦਾ ਮੈਨੀਫੈਸਟੋ ਅੱਜ ਤੋਂ ਦਸ ਸਾਲ ਪਹਿਲਾਂ ਹੋਇਆ ਕਰਦਾ ਸੀਗਾ ਕਿ ਜਿਸ ਦਿਨ ਦਿੱਲੀ ਦੇ ਵਿੱਚ ਸਾਡੀ ਸਰਕਾਰ ਬਣ ਜਾਂਦੀ ਹੈ, ਅਸੀਂ ਦਿੱਲੀ ਨੂੰ ਫੁੱਲ ਫਲੈਜ ਸਟੇਟ ਦਾ ਦਰਜਾ ਦੇਵਾਂਗੇ। ਤੇ ਦੂਜੇ ਪਾਸੇ ਜਦੋਂ ਹੁਣ ਉਹਨਾਂ ਨੂੰ ਲੱਗਿਆ ਪਤਾ ਕਿ ਦਿੱਲੀ ਦੇ ਵਿੱਚੋਂ ਬੀਜੇਪੀ ਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਬਿਲਕੁਲ ਪੱਟੀਆਂ ਗਈਆਂ, ਹੁਣ ਉਸ ਗੱਲ ਤੋਂ ਪਿੱਛੇ ਹਟ ਗਏ। ਪਰ ਜਿਹੜਾ ਇੱਕ ਐਂਸੈਸਟਰਲ ਤੌਰ ਦੇ ਉੱਪਰ, ਐਡਮਿਨਿਸਟ੍ਰੇਟਿਵ ਔਰ ਲੀਗਲ ਤੌਰ ਦੇ ਉੱਪਰ ਜਿਹੜਾ ਇੱਕ ਜੱਦੀ ਪੁਸ਼ਤੀ ਹੱਕ ਪੰਜਾਬ ਦਾ ਸੀ ਚੰਡੀਗੜ੍ਹ ਦੇ ਉੱਪਰ, ਹੁਣ ਉਸ ਹੱਕ ਤੇ ਵੀ ਡਾਕਾ ਮਾਰਨ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਸੋ ਉਸੇ ਦਾ ਵਿਰੋਧ ਅਸੀਂ ਗਵਰਨਰ ਸਾਹਿਬ ਨੂੰ ਅਸੀਂ ਜਤਾ ਕੇ ਆਏ ਹਾਂ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕੇਂਦਰ ਸਰਕਾਰ ਤੱਕ ਉਹ ਇਸ ਮੁੱਦੇ ਨੂੰ ਪਹੁੰਚਾਉਣਗੇ ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਜੋ ਉਹਨਾਂ ਨੇ ਕਰਨ ਜਾ ਰਹੇ ਨੇ ਉਹਨੂੰ ਹਰ ਹਾਲਤ ਦੇ ਵਿੱਚ ਰੋਕਿਆ ਜਾਵੇ, ਚਾਹੇ ਉਹਦੇ ਲਈ ਆਮ ਆਦਮੀ ਪਾਰਟੀ ਨੂੰ ਔਰ ਪੰਜਾਬ ਸਰਕਾਰ ਨੂੰ ਚਾਹੇ ਐਡਮਿਨਿਸਟ੍ਰੇਟਿਵ ਤੌਰ ਤੇ ਲੜਾਈ ਲੜਨ ਦੀ ਗੱਲ ਹੋਵੇ, ਚਾਹੇ ਲੀਗਲ ਤੌਰ ਤੇ ਲੜਾਈ ਲੜਨ ਦੀ ਗੱਲ ਹੋਵੇ, ਤੇ ਚਾਹੇ ਗਲੀਆਂ ਮੁਹੱਲਿਆਂ ਦੇ ਵਿੱਚ ਕੇਂਦਰ ਸਰਕਾਰ ਦੇ ਇਸ ਬੀਜੇਪੀ ਦੇ ਇਸ ਸਾਜ਼ਿਸ਼ ਦੇ ਖਿਲਾਫ ਅੰਦੋਲਨ ਕਰਨ ਦੀ ਗੱਲ ਹੋਵੇ, ਆਮ ਆਦਮੀ ਪਾਰਟੀ ਹਰ ਹੱਦ ਤੱਕ ਜਾਏਗੀ।
चीमा साहब, आज एक और खबर इसके साथ ही कि जो केंद्र सरकार का एक कृषि मंडी रद्द किया आपने, क्या कहेंगे उस पर, क्यों जरूरत पड़ी उसको रद्द करने के लिए?
देखिए, लगातार जो केंद्र सरकार है वो किसानों के खिलाफ फैसले ले रही है, चाहे पंजाब की बात हो चाहे देश के अन्य राज्यों की बात हो, लगातार केंद्र सरकार किसान को मारने का यत्न कर रही है। भारतीय जनता पार्टी ऐसे ऐसे कानून लेके आ रही है ताकि पंजाब के किसान को बड़े बड़े जो कारपोरेट हाउसेस हैं उनके हवाले किया जाए। पहले तीन काले तीन ब्लैक लॉ लेके आए, उनको खत्म करवाने के लिए पंजाब के लोगों ने एक बहुत बड़ा संघर्ष किया और उसके बाद ये दूसरा कानून, मैं समझता हूं ये भी एक वही है कि पंजाब के मंडीकरण को कैसे तहस नहस किया जाए और देश का जो मंडीकरण है उसको कैसे तहस नहस किया जाए, क्योंकि जब मंडीकरण तहस नहस होगा, जब देश में बना ढांचा तहस नहस हो जाएगा, तो उसके बाद क्या होगा कि बड़े बड़े कारपोरेट जो हाउस हैं वो अपना मंडीकरण लेके आएंगे, वो प्राइवेट मंडीकरण होगा, तो उसके बाद वहां किसान की लूट होगी। सो एक यत्न है, तो इसका हम विरोध करते हैं, इसीलिए हमने उसको रद्द करके केंद्र सरकार के पास भेजा है।
किसानों का कहना है कि अगर अच्छा होता कि पंजाब सरकार इसे विधानसभा बुलाकर, सेशन बुलाकर इसको रद्द करती है, हालांकि वो स्वागत भी कर रहे हैं इसका।
देखिए, बिल्कुल हमारे माननीय मुख्यमंत्री सरदार भगवंत सिंह मान जी ने बहुत सोच समझ के एक बहुत ही अच्छे तरीके से स्टडी करवा के, बहुत सारी किसान यूनियन के साथ बात करके, बहुत सारे लोगों से बात करके, जो फार्मर जो उनके नेता है, उनसे बात करके ये बहुत बड़ा स्टेप लिया है। मैं समझता हूं ये पंजाब के किसान को बचाने का यत्न है और देश के बचाने का यत्न है। बिल्कुल जैसा भी वो कहेंगे हम करेंगे, पर लेकिन हम केंद्र की सभी उस नीतियों का विरोध करते हैं जो किसान को मारने वाली है। ये मारने का यत्न भारतीय जनता पार्टी कर रही है।
ਅਰੋੜਾ ਸਾਹਿਬ, ਤੁਸੀਂ ਦਿੱਲੀ ਵੀ ਕੋਈ ਪ੍ਰੋਗਰਾਮ ਐਸਾ ਕਰ ਰਹੇ ਹੋ? ਕਿਉਂਕਿ ਅਗਰ ਪੰਜਾਬ ਦੇ ਵਿੱਚ ਗਵਰਨਰ ਦੇ ਸਾਹਮਣੇ ਗੱਲ ਰੱਖੀ ਜਾਂਦੀ ਹੈ ਤਾਂ ਇਹ